ਹਾਂ ਵੀ ਸੱਜਣੋ, ਆਪਾਂ ਨਾ ਕੋਈ ਇਹ ਜਿਹੜੀ ਗੱਲ ਆ ਵਹਿਮ ਭਰਮ ਵਾਲੀ ਗੱਲ ਕੋਈ ਨਹੀਂ, ਜਿਹੜੀ ਪੁਰਾਣੀ ਕੋਈ ਗੱਲ ਨਾ ਪੁਰਾਣੇ ਬਜ਼ੁਰਗਾਂ ਤੋਂ ਕੋਈ ਸੁਣਦੇ ਆਉਂਦੇ ਸੀਗੇ ਤੇ ਕਾਫੀ ਚਿਰ ਦੀਆਂ ਇਹ ਗੱਲਾਂ ਜਾਣੀ ਕਿ ਸੁਣਦੇ ਜ਼ਰੂਰ ਸੀ ਤੇ ਪਰ ਅੱਜ ਇੱਥੇ ਨਾਂਗੇ ਵਾਲੀ ਡੇਰੇ ਚ ਆਉਣ ਦਾ ਮੌਕਾ ਮਿਲਿਆ ਤੇ ਇੱਥੇ ਚੂਰਮਾ ਸੀਗਾ ਤੇ ਉਹ ਜਿਹੜੇ ਪੁਰਾਣੇ ਬੰਦੇ ਸੀਗੇ ਤੇ ਉਹ ਕੁਦਰਤੀ ਗੱਲਾਂ ਚੱਲਦੀਆਂ ਹੁੰਦੀਆਂ ਸੀਗੀਆਂ ਤੇ ਗੱਲਾਂ ਚੱਲਦੀਆਂ ਦੇ ਵਿੱਚ ਮਨ ਦੀ ਤਮੰਨਾ ਸੀਗੀ ਵੀ ਉਹ ਚੀਜ਼ ਵੇਖ ਕੇ ਆਉਣੀ ਆ। ਤੇ ਇਹ ਇੱਕ ਨਾ ਉਸ ਜ਼ਮਾਨੇ ਦਾ ਤਾਂ ਜਿਹੜਾ ਅੱਜ ਤੋਂ ਸੱਤਰ ਅੱਸੀ ਸਾਲ ਸੌ ਸਾਲ ਪੁਰਾਣਾ ਯਾਨੀ ਕਿ ਕਹਿ ਦਈਏ ਆਪਾਂ ਇਤਿਹਾਸ ਜਿਹੜਾ ਬਜ਼ੁਰਗਾਂ ਨੇ ਵੇਖਿਆ, ਹੋ ਸਕਦਾ ਉਦੋਂ ਵੀ ਪੁਰਾਣਾ ਹੋਵੇ ਇਤਿਹਾਸ ਇਹ। ਤੇ ਇਹ ਜਿਹੜਾ ਪੱਥਰ ਸੀ ਇਹ ਤੇ ਬਹੁਤ ਭਾਰਾ ਸੀਗਾ ਤੇ ਉਦੋਂ ਇੰਨੇ ਸਾਧਨ ਵੀ ਨਹੀਂ ਸੀ ਹੁੰਦੇ ਵੀ ਜੇ ਆਪਾਂ ਕਹਿ ਦਈਏ ਕੋਈ ਜਾਂ ਲੈਂਕਾਂ ਤੇ ਲੱਦ ਲਿਆ ਜਾਂ ਕੋਈ ਆਪਾਂ ਜੇਬੀਸੀ ਨਾਲ ਲੱਦ ਕੇ ਪਰਾਂ ਕਰ ਲਿਆ। ਇਹ ਆਪਦਾ ਏਰੀਏ ਦੇ ਵਿੱਚ ਤੁਰਦਾ ਫਿਰਦਾ ਦਿਖਦਾ ਹੁੰਦਾ ਸੀ ਵੀ ਅੱਜ ਯਾਨੀ ਕਿ ਦਸ ਵੀਹ ਕਿੱਲੇ ਪਰਾਂ ਨੂੰ ਗਿਆਗਾ, ਅੱਜ ਵੀਹ ਕਿੱਲੇ ਪਰਾਂ ਨੂੰ ਪਿਆ। ਇਹ ਪਹਿਲਾਂ ਚਵਾ ਚਵੀ ਚੱਲੀ ਗਈਆਂ ਗੱਲਾਂ, ਬਾਅਦ ਦੇ ਵਿੱਚ ਫਿਰ ਪੁਰਾਣੇ ਬਜ਼ੁਰਗਾਂ ਨੇ ਇਹਦਾ ਧਿਆਨ ਰੱਖਣਾ ਸ਼ੁਰੂ ਕਰਤਾ। ਤੇ ਇਹ ਚੀਜ਼ਾਂ ਯਾਨੀ ਕਿ ਨਾ ਪੁਰਾਣੇ ਸਮੇਂ ਦੇ ਵਿੱਚ ਇਹ ਜਿਹੜੇ ਕੌਤਕ ਆ ਇਹ ਹੁੰਦੇ ਰਹੇ ਆ ਤੇ ਇਹਨੂੰ ਕੋਈ ਮੰਨੇ ਨਾ ਮੰਨੇ, ਕੋਈ ਇਹ ਅੰਧ ਵਿਸ਼ਵਾਸ ਫੈਲਾਉਣ ਵਾਲੀ ਗੱਲ ਵੀ ਹੈ ਨਹੀਂਗੀ। ਤੇ ਇਹ ਜਿਹੜੀਆਂ ਇਤਿਹਾਸੀ ਜਗ੍ਹਾ ਉਹ ਗੁਰੂਆਂ ਪੀਰਾਂ ਦੀ ਧਰਤੀ ਜਿਹੜੀ ਇਸੇ ਤਰ੍ਹਾਂ ਹੀ ਆਪਾਂ ਜਿਹੜੀ ਪੰਜਾਬ ਦੀ ਆ ਗੁਰੂਆਂ ਪੀਰਾਂ ਦੀ ਧਰਤੀ ਇਹਨੂੰ ਕਿਹਾ ਜਾਂਦਾ ਵੀ ਇੱਥੇ ਇਹ ਨਹੀਂ ਪਤਾ ਵੀ ਕਿੰਨੀ ਕੁ ਸ਼ਕਤੀ ਵਾਲੀ ਜਗ੍ਹਾ ਕੋਈ। ਤੇ ਹੌਲੀ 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 ਤੇ ਫਿਰ ਉਸ ਹਿਸਾਬ ਨਾਲ ਜਦੋਂ ਕੋਈ ਮੰਨਤਾ ਬਣਦੀ ਆ ਉਹ ਫਿਰ ਕੋਈ ਗੱਲ ਨਹੀਂ ਬਣਦੀ ਆ ਮੰਨਤਾ ਤੇ ਐਵੇਂ ਤਾਂ ਕੋਈ ਕਿਸੇ ਨੂੰ ਕੋਈ ਪੂਜਦਾ ਨਹੀਂ। ਤੇ ਇਹ ਬਾਬਾ ਜਿਹੜਾ ਗੱਟ, ਹੁਣ ਇਹ ਬਾਬੇ ਗੱਟ ਦੇ ਨਾਂ ਤੇ ਯਾਨੀ ਕਿ ਇੱਥੇ ਆਵੇ ਇਹਨਾਂ ਨੇ ਇਹ ਜਿਹੜੀ ਜਗ੍ਹਾ ਛੋਟੀ ਜਿਹੀ ਕੇਰਾਂ ਬਣਾਤੀ ਆ ਤੇ ਆਹ ਇਹਦਾ ਪੱਕਾ ਏਰੀਆ ਸੀਗਾ ਤੇ ਗਾਹਾਂ ਇਹ ਕਲਿਆਣਾ ਦੀ ਜਗ੍ਹਾ ਪੈ ਰਹੀ ਆ। ਤੇ ਆਪਾਂ ਬਾਕੀ ਆਹ ਆਪਾਂ ਪੁੱਛ ਵੀ ਲੈਂਦੇ ਆ ਸਿਆਣੇ ਬੰਦਿਆਂ ਤੋਂ ਤੇ ਇੱਥੇ ਹੀ ਆ ਜਾਓ ਬਾਬਾ।
ਖਾਲਸੇ ਇੱਧਰ ਆ ਜਾ।
ਤੇ ਆਹ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਜਿਹੜਾ ਇਹ ਜਿਹੜਾ ਆਹ ਪੱਥਰ ਸੀ ਤੇ ਬਾਬਾ ਗੱਟ ਆ। ਤੇ ਆਹ ਦੇਖੋ, ਆਹ ਇਸ ਤਰ੍ਹਾਂ ਬਹੁਤ ਯਾਨੀ ਕਿ ਨਾ ਆਹ ਦੇਖੋ, ਆਹ ਇਸ ਤਰ੍ਹਾਂ ਬਹੁਤ ਯਾਨੀ ਕਿ ਭਾਰਾ ਸੀ ਇਹ। ਤੇ ਇਹ ਕੋਈ ਐ ਵੀ ਗੱਲ ਹੈ ਨਹੀਂ ਸੀਗੀ ਵੀ ਇਹਨੂੰ ਕੋਈ ਚੱਕ ਕੇ, ਮੇਰੇ ਹਿਸਾਬ ਦੇ ਨਾਲ ਦਸ ਬੰਦੇ ਵੀ ਨਹੀਂ ਚੱਕ ਸਕਦੇ ਸੀ ਉਸ ਹਿਸਾਬ ਨਾਲ ਤਾਂ। ਤੇ ਇਹ ਆਪਾਂ ਹੁਣ ਆਪਾਂ ਬਜ਼ੁਰਗਾਂ ਤੋਂ ਪੁੱਛਦੇ ਆ ਵੀ ਇਹ ਗੱਲਾਂ ਕੀ ਇਹਦਾ ਇਤਿਹਾਸ ਸੀ, ਕੀ ਗੱਲਬਾਤ ਸੀ। ਜਿੰਨਾ ਕੁ ਸੁਣਿਆ ਆਪਾਂ ਓਨਾ ਕੁ ਤੁਹਾਨੂੰ ਦੱਸਤਾ ਤੇ ਬਾਕੀ ਆਪਾਂ ਜਿਹੜਾ ਆਪਾਂ ਪੁੱਛਦੇ ਆ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਬਾਬਾ ਇਹ ਜਿਹੜਾ ਆਪਣਾ ਇਹ ਬਾਬਾ ਗੱਟ ਆ ਜਿਹੜਾ, ਇਹਦਾ ਕੀ ਹੈਗਾ ਇਤਿਹਾਸ?
ਹਾਂ,
ਇਹ ਸੁਣਦੇ ਬਹੁਤ ਚਿਰ ਦੇ ਸੀ ਤੇ ਵੇਖਿਆ ਅੱਜ ਪਹਿਲੀ ਵਾਰ ਆ।
ਇਹ ਇਹ ਬਾਬਾ ਗੱਟ ਜਿਹੜਾ ਸੀਗਾ ਜੀ, ਇਹ ਆਪਣੀ ਹੱਦ 'ਚ ਕਲਿਆਣਾ ਦੇ 'ਚ ਵੀ ਸੀ ਤੇ ਕੋਠੇ ਗੁਰੂ ਦੇ 'ਚ ਸੀ।
ਠੀਕ ਹੈ, ਠੀਕ ਹੈ,
ਜਿਹੜਾ ਆਪਣਾ ਨਾਂ ਗੱਟੀ ਵਾਲਾ ਪਿਆ, ਇਹਦੇ ਤੋਂ ਹੀ ਪਿਆ।
ਠੀਕ ਹੈ, ਠੀਕ ਹੈ,
ਹਾਂ, ਤੇ ਇਹ ਤੁਰਦਾ ਵੀ ਸੀ।
ਜਿਹੜਾ ਗੱਟੀ ਵਾਲਾ ਪੁਲ ਕਹਿੰਦੇ ਆ, ਇਹ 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 ਅੱਛਾ, ਗੱਟੀ ਵਾਲੇ ਪੁਲ ਤੋਂ
ਗੱਟੀ ਵਾਲੇ ਪੁਲ ਤੋਂ ਉਰੇ ਉਰੇ ਰਹਿੰਦਾ ਸੀ ਬਸ ਇਹ।
ਨਹੀਂ, ਇਹਦੇ ਨਾਂ ਤੇ ਪੁਲ ਉਹ।
ਉਰੇ।
ਆ ਆ ਪੁਲ ਗੱਟੀ ਵਾਲਾ ਇੱਧਰ ਆ, ਉਹ ਆ ਆਹ ਜਿਹੜਾ ਆ ਗੱਟੀ ਵਾਲਾ ਪੁਲ ਵੱਜਦਾ ਆਹ ਜਿਹੜਾ ਆਹ।
ਅੱਛਾ, ਆਹ ਗੱਟੀ ਵਾਲਾ ਪੁਲ ਆ।
ਹਾਂ, ਜਾਂ ਉਹਨੂੰ ਕਹਿ ਲਓ ਚਾਹੇ ਇਹਨੂੰ ਕਹਿ ਲਓ, ਇਹ ਗੱਟੀ ਵਾਲੇ ਪੁਲ ਆ।
ਇਹ ਯਾਨੀ ਕਿ ਗੱਟ ਦੇ ਨਾਂ ਤੋਂ ਹੀ ਪਿਆ ਵਾ ਇਹ।
ਹਾਂ ਹਾਂ ਹਾਂ,
ਤੇ ਇਹ ਇਹਦਾ ਕੀ ਇਤਿਹਾਸ ਕੀ ਸੀ, ਕੀ ਸਿਸਟਮ ਸੀ ਇਹਦਾ?
ਬਸ ਆਹੀ ਇਤਿਹਾਸ ਸੀ ਵੀ ਇਹ ਤੁਰਦਾ ਸੀ। ਜਿਹੜੇ ਪੁਰਾਣੇ ਬੰਦੇ ਸੀ ਵੀ ਅੱਜ ਉਹ ਦਿਖਦਾ ਕਿਸੇ ਨੂੰ ਨਹੀਂ ਸੀ, ਵੀ ਅੱਜ ਇੱਥੇ ਪਿਆ, ਕੱਲ ਉੱਥੇ ਪਿਆ ਸੀ, ਅੱਜ ਇੱਧਰ ਉੱਠ ਗਿਆ। ਫਿਰ ਦੱਸਦੇ ਆ ਵੀ ਕਲਿਆਣਾ ਦੇ ਬੰਦਿਆਂ ਨੇ ਗੱਡੇ ਤੇ ਲੱਦਿਆ ਵੀ ਸੀਗਾ। ਖਣੀ ਤਾਂ ਬਲਦ ਨਹੀਂ ਤੁਰੇ, ਖਣੀ ਬੰਦਿਆਂ ਨੂੰ ਨਹੀਂ ਦਿਸਣੋਂ ਹਟ ਗਿਆ, ਜਾਂ ਉਹ ਨਹੀਂ ਪਤਾ ਵੀ ਕਿਵੇਂ।
ਠੀਕ ਹੈ। ਹਾਂ, ਯਾਨੀ ਕਿ ਉਹ ਖੌਤ ਕੋਈ ਵਰਤ ਗਿਆ।
ਹਾਂ ਬਾ ਫਿਰ ਉਹ ਹੁਣ ਇੱਥੇ ਇਹ ਪੰਜਾਂ ਚਾਰਾਂ ਸਾਲਾਂ ਦਾ ਇੱਥੇ ਹੀ ਆ ਬਾਬਾ।
ਠੀਕ ਹੈ।
ਹਾਂ, ਹੁਣ ਇੱਥੇ ਮਾੜਾ ਮੋਟਾ ਕੋਈ ਉਸ ਦਿਨ ਤੇ ਭੰਡਾਰਾ ਵੀ ਕਰਦੇ ਆ ਖੇਤਾਂ ਖੋਤਾਂ।
ਹੁਣ ਇਹਨਾਂ ਨੇ ਆਪਦੀ ਜਗ੍ਹਾ ਛੱਡ ਕੇ ਇੱਥੇ ਬਣਾਤੀ ਇਹਦੀ।
ਹਾਂ, ਆਪਦੀ ਜਗ੍ਹਾ ਆਹ ਪੰਜ ਚਾਰ ਮਰਲੇ ਹੋਰ ਵੀ ਆਂਦੇ ਛੱਡਾਂਗੇ, ਤੇ ਇੱਥੇ ਇਹ ਕਰਦੇ ਆ, ਛੋਟਾ ਮੋਟਾ ਭੰਡਾਰਾ ਵੀ ਕਰਦੇ ਆ, ਤੇ ਜੇ ਵੱਧ ਕਰਨ ਲੱਗ ਗਏ ਲੋਕ ਹੋਰ ਵੀ ਜੁੜ ਜਾਣਗੇ ਨਾਲ।
ਠੀਕ ਹੈ, ਠੀਕ ਹੈ। ਯਾਨੀ ਕਿ ਰੁੜਿਆ ਫਿਰਦਾ ਕਿਸੇ ਨੇ ਨਹੀਂ ਦੇਖਿਆ।
ਨਾ
ਤੇ ਜਦੋਂ ਕੋਈ ਹਾਲੀ ਆਉਂਦੇ ਹੁੰਦੇ ਸੀ ਵੀ ਅੱਜ ਇੱਥੇ ਪਿਆ, ਕੱਲ ਨੂੰ ਦਸ ਕਿੱਲੇ ਪਰਾਂ ਪਿਆ, ਕੋਈ ਐਂ ਪਿਆ, ਇਸ ਤਰ੍ਹਾਂ ਸੀਗਾ ਇਹ।
ਸਵੇਰੇ ਨਹੀਂ। ਹਾਂ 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 ਹਾਂ, ਬਸ ਹਾਂ ਹਾਂ ਹਾਂ। ਸਾਨੂੰ ਤਾਂ ਆਪਣਾ ਜਿਹੜਾ ਸੱਜਣ ਅਮਲੀ ਹੁੰਦਾ ਸੀਗਾ ਗੰਦਾਰਾ, ਉਹ ਦੱਸਦਾ ਹੁੰਦਾ ਸੀ ਵੀ ਅੱਜ ਗੱਟ ਫਲਾਨੇ ਥਾਂ ਸੀਗਾ, ਅੱਜ ਧੌਂਕੇ ਥਾਂ ਸੀ, ਮੈਂ ਵੀ ਤੁਰਦਾ ਨਹੀਂ ਵੇਖਿਆ ਤੇ ਵੀ ਆਪਣੇ ਖੇਤਾਂ 'ਚ ਪਿਆ ਮੈਂ ਵੇਖਿਆ।
ਹਾਂ ਹਾਂ ਹਾਂ,
ਤੇ ਹਾਂ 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 ਹਾਂ, ਸਾਨੂੰ ਉਹ ਹੁਣ ਦੱਸਦਾ ਹੁੰਦਾ ਸੀ।
ਯਾਨੀ ਕਿ ਪੈਂਹਠ ਸੱਤਰ ਸਾਲ ਪਹਿਲਾਂ ਦੀ ਗੱਲ ਆ, ਸੱਠ ਪੈਂਹਠ ਸਾਲ। ਤੇ ਇਹ ਤਾਂ ਯਾਨੀ ਕਿ ਸੌ ਸਾਲ ਤੋਂ ਵੀ ਉੱਤੇ ਹੋਊਗਾ ਬਹੁਤ।
ਇਹ ਤਾਂ ਪਤਾ ਨਹੀਂ ਵਿਚਾਰਾ ਕਿਦੋਂ ਕਿਦਾ ਕਿਦੋਂ ਕਿਦਾ ਨਾ।
ਇਹ ਜੀ ਪਤਾ ਨਹੀਂ ਜੁਗੜਾਂ ਦਾ ਹੀ ਹੋਊਗਾ ਕੋਈ,
ਹਾਂ, ਜੁਗੜਾਂ ਦਾ ਹੀ
ਠੀਕ
ਇਹ ਤਾਂ ਮੈਂ ਕਿਹਾ
ਹੋਊਗਾ।
ਹੈ, ਠੀਕ ਹੈ, ਠੀਕ ਹੈ ਜੀ,
ਜੁਗੜਾਂ ਦਾ ਹੀ ਹੋਊਗਾ ਇਹ, ਮਹਾਂਪੁਰਸ਼ਾਂ ਦਾ ਕੋਈ ਉਹੋ ਜਿਹੀ ਕਰਨ ਵਾਲੀ ਜਗ੍ਹਾ
ਹਾਂ, ਜਾਣੀ ਕਿ ਵੀ ਉਹ ਦੱਸਦਾ ਹੁੰਦਾ ਸੀ ਸਾਨੂੰ ਵੀ ਤਾਂ ਹੀ ਆਪਣੇ
ਠੀਕ ਹੈ।
ਜਿਹੜੀ ਹੁੰਦੀ ਹੈ।
ਇਹ ਗੱਟੀ ਵਾਲਾ ਜਿਹੜਾ ਬਾਣ ਆਪਣੇ ਗੱਟੀ ਵਾਲੇ, ਤਾਂ ਹੀ ਇਹ ਗੱਟੀ ਵਾਲਾ ਗੱਟੀ ਵਾਲਾ ਪੈਂਦਾ ਆਏ ਆਏ।
ਇਹ ਏਰਗਾ ਤਾਂ ਗੱਟੀ ਵਾਲਾ ਪੈਂਦਾ ਇਹ। ਠੀਕ ਹੈ, ਠੀਕ ਹੈ। ਤੇ ਆਹ ਦੋਸਤੋ ਫੇਰ ਤੁਹਾਨੂੰ ਦਿਖਾ ਦਿੰਨੇ ਆ, ਆਹ ਜਿਹੜੀ ਆ ਗਿਆ ਹੁਣ ਜਗ੍ਹਾ ਬਣਾਤੀ ਆ। ਚਲੋ ਜਿੰਨੀ ਕੁ ਸਮਝ ਆ ਹਨਾ, ਜਿੰਨੀ ਕੁ ਕਿਸੇ ਨੂੰ ਹੈਗੀ ਆ, ਤੇ ਜਿਹੜੇ ਬੰਦਿਆਂ ਨੇ ਇਹ ਚੀਜ਼ਾਂ ਨਾਲ ਜੁੜੇ ਵੇ ਆ, ਤੇ ਉਹ ਸਾਰੇ ਇਹਦੀ ਮੰਨਤਾ ਯਾਨੀ ਕਿ ਪਹਿਲਾਂ ਵੀ, ਯਾਨੀ ਕਿ ਪਹਿਲਾਂ ਤਾਂ ਖੌਤਕ ਸੀ, ਬਾਅਦ ਦੇ ਵਿੱਚ ਮੰਨਤਾ ਵਾਲੇ ਰੂਪ ਦੇ ਵਿੱਚ ਗੱਲ ਚੱਲ ਗਈ। ਕਿਉਂ ਸੀ ਵੀ ਯਾਨੀ ਕਿ ਮੰਨਤਾ ਵਾਲੀ ਗੱਲ ਹੀ ਵੀ ਜਦੋਂ ਵੀਹ ਕਿੱਲੇ ਅੱਜ ਐ ਨੂੰ ਗਿਆ ਵਾ, ਵੀਹ ਕਿੱਲੇ ਐ ਨੂੰ ਗਿਆ ਵਾ, ਇਧਰੋਂ ਸੂਆ ਨਹੀਂ ਸੀ ਟੱਪਦਾ ਦੱਸਦੇ, ਤੇ ਇੱਧਰ ਇੱਧਰ ਏਰੀਏ 'ਚ ਰਹਿੰਦਾ ਸੀਗਾ। ਤੇ ਪੁਰਾਣੇ ਬੰਦਿਆਂ ਨੇ ਇਹਦੇ ਮਗਰ ਬਹੁਤ ਪਿੱਛਾ ਕਰਿਆ ਇਹ ਗੱਲ ਦਾ ਵੀ ਕੌਣ ਕੋਈ ਉਹ ਕਰਦਾ ਹੋਵੇ। ਬਾਕੀ ਚੱਕਣ ਵਾਲੀ ਤਾਂ ਗੱਲ ਹੀ ਨਹੀਂ ਸੀ, ਉਸ ਸਮੇਂ ਦੇ ਵਿੱਚ ਕੋਈ ਐਡੇ ਸਾਧਨ ਨਹੀਂ ਸੀ ਵੀ ਚੱਕ ਕੇ, ਹੁਣ ਤਾਂ ਅੱਜ ਕੱਲ੍ਹ ਮਸ਼ੀਨਰੀ ਦਾ ਯੁੱਗ ਆ ਵੀ ਚੱਕ ਕੇ ਅਗਲਾ ਸ਼ਰਾਰਤ ਵੀ ਕਰ ਸਕਦਾ। ਤੇ ਇਹ ਜਿਹੜੀਆਂ ਪਹਿਲਾਂ ਸੱਚੀਆਂ ਕਹਾਣੀਆਂ ਯਾਨੀ ਕਿ, ਤੇ ਹੁਣ ਇਹਨੂੰ ਮੰਨੇ ਨਾ ਮੰਨੇ ਕੋਈ, ਇਹ ਕਹਾਣੀਆਂ ਜਿਹੜੀਆਂ ਸੱਚੀਆਂ ਆਂਗਾਂ, ਤੇ ਜ਼ਰੂਰ ਇਹ ਯਾਨੀ ਕਿ ਜੇ ਕਿਸੇ ਬੰਦੇ ਨੂੰ ਹੋਰ ਵੀ ਇਹਦੇ ਇਤਿਹਾਸ ਬਾਰੇ ਪਤਾ ਹੋਵੇ ਤਾਂ ਆਪਾਂ ਵੀਡੀਓ ਇਹ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਾਂ ਵੀਡੀਓ ਪਾਵਾਂਗੇ।
ਪਾਵਾਂਗੇ ਵੀ ਕਿਸੇ ਨਾ।
ਤੇ ਜੇ ਕਿਸੇ ਨੂੰ ਹੋਰ ਇਤਿਹਾਸ ਦਾ ਪਤਾ ਇਹ ਇਹ ਗੱਲ ਦਾ ਜਿਹੜੇ ਬਾਬੇ ਗੱਟ ਦਾ, ਤੇ ਉਹ ਵੀ ਯਾਨੀ ਕਿ ਕੰਟੈਕਟ ਕਰਿਓ।
ਹਾਂ ਹਾਂ ਹਾਂ
ਆਪਾਂ ਪੂਰਾ ਯਾਨੀ ਕਿ ਜਿਹੜਾ ਪਿੱਛੇ ਤੋਂ ਕੋਈ ਬੰਦਾ ਜਿਉਂਦਾ ਹੋਵੇ ਉਸ ਟਾਈਮ ਦਾ, ਤੇ ਯਾਨੀ ਕਿ ਸੁਣਦੇ ਬਹੁਤ ਚਿਰ ਦੇ ਆ, ਤੇ ਅੱਜ ਪਹਿਲੀ ਵਾਰ ਯਾਨੀ ਕਿ ਦਰਸ਼ਨ ਕਰੇ ਆ ਬਾਬਾ ਗੱਟ।
ਹਾਂ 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 ਹਾਂ।
ਤੇ ਇਹ ਜਗ੍ਹਾ ਇੱਥੇ ਥੋੜੀ ਜਿਹੀ ਇਹਨਾਂ ਨੇ ਥਾਂ ਆ ਤੁਹਾਨੂੰ ਦੱਸ ਦਿੰਦੇ ਆ, ਜਗ੍ਹਾ ਛੱਡਤੀ ਆ। ਤੇ ਹੁਣ ਯਾਨੀ ਕਿ ਕਾਫੀ ਇਹ ਭੰਡਾਰਾ ਵੀ ਕਰਦੇ ਆ, ਤੇ ਕਾਫੀ ਹੋਰ ਵੀ ਜਗ੍ਹਾ ਦੱਸਦੇ ਇਹਨਾਂ ਨੇ ਛੱਡਣੀ ਆ। ਤੇ ਹੌਲੀ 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 ਇਹ ਮੇਲੇ ਦਾ ਰੂਪ ਧਾਰਨ ਐਂ ਹੋ ਜਾਂਦੇ ਹੁੰਦੇ ਆ। ਤੇ ਕਿਉਂ ਆਏ ਆ, ਹੌਲੀ ਹੌਲੀ ਜਗ੍ਹਾ ਬਹੁਤ ਪਈਆਂ ਪੰਜਾਬ ਦੇ ਵਿੱਚ, ਤੇ ਜਿਹੜੀਆਂ ਜਗ੍ਹਾ ਦਾ ਆਪਾਂ ਨੂੰ ਕਈਆਂ ਦਾ ਨਹੀਂ ਪਤਾ ਹੁੰਦਾ। ਤੇ ਦੋਸਤੋ ਗੱਲ ਇਹ ਆ, ਆਪਾਂ ਇਹ ਨਹੀਂ ਕਰ ਕਿੰਤੂ ਪਰੰਤੂ ਕਰਦੇ, ਕੋਈ ਕੋਈ ਨਿੰਮ ਨੂੰ ਪੂਜੇ, ਕੋਈ ਕਿੱਕਰ ਨੂੰ ਪੂਜੇ, ਕੋਈ ਕਿਸੇ ਧਰਮ ਨੂੰ ਪੂਜੇ, ਕੋਈ ਕਿਸੇ ਚੀਜ਼ ਤੇ, ਅਗਲੇ ਦੀ ਅੱਡੋ ਅੱਡੀ ਆਸਥਾ। ਜੇ ਨਹੀਂ ਮੰਨਣਾ ਤਾਂ ਯਾਨੀ ਕਿ ਗਲਤ ਸ਼ਬਦ ਨਹੀਂ ਬੋਲਣਾ ਚਾਹੀਦਾ ਕਿਸੇ ਦੇ ਖਿਲਾਫ। ਤੇ ਇਹ ਆਪਾਂ ਬੇਨਤੀ ਕਰਦੇ ਹਾਂ, ਤੇ ਜੇ ਕਿਸੇ ਨੂੰ ਪਤਾ ਹੋਵੇ ਤਾਂ ਜਰੂਰ ਦੱਸਿਓ, ਤੇ ਆਪਾਂ ਉਹ ਬੰਦੇ ਨਾਲ ਫਿਰ ਕੰਟੈਕਟ ਕਰਾਂਗੇ। ਤੇ ਧੰਨਵਾਦ ਜੀ।